ਮੈਂ ਇਹ ਨਹੀਂ ਕਹਿੰਦਾ ਕਿ make Punjab better and then you have the right to ask for Chandigarh.
Ask for
No, no, Chandigarh is yours. ਇਹ ਤੁਹਾਡਾ ਹੀ ਆ, ਇਹ ਮਿਲਣਾ ਚਾਹੀਦਾ ਹੈ। ਰੌਲਾ ਇਹ ਆ ਕਿ ਪੰਜਾਬ ਨੇ ਜਿਵੇਂ ਪੂਡਾ ਬਣਾਈ, ਗਮਾਡਾ ਬਣਾਈਆਂ, ਕੀ ਉਹ ਜਿਹੜੀ ਡਿਜ਼ਾਈਨਿੰਗ ਹੈ ਅਰਬਨ ਸਟੇਟਸ ਦੀ, ਕੀ ਉਹ ਪੰ- ਚੰਡੀਗੜ੍ਹ ਨਾਲੋਂ ਬੈਟਰ ਨਹੀਂ ਸੀ ਕਰ ਸਕਦੇ? ਅੱਜ ਵੀ ਚੰਡੀਗੜ੍ਹ ਹੀ ਕਿਉਂ ਵਧੀਆ ਲੱਗਦਾ ਹੈ? ਉਹ ਤਾਂ ਪੰਜਾਹ ਸੱਠ ਸਾਲ ਪੁਰਾਣਾ ਸ਼ਹਿਰ ਹੈ, ਉਹਦੇ ਵਿੱਚ ਸੌ ਖਾਮੀਆਂ ਨੇ, ਉਹਨਾਂ ਨੂੰ ਤੁਸੀਂ ਦੂਰ ਕਿਉਂ ਨਹੀਂ ਕੀਤਾ? ਕੀ ਪੰਜਾਬ ਹੁਣ ਨਵੀਆਂ ਕਲੋਨੀਆਂ ਨਹੀਂ ਕੱਟਦੇ? ਉਹੀ ਹਾਲ ਹੈ, ਉਹੀ ਕੜਮੱਸ, ਉਹੀ ਕਿਓਸ, ਉਹੀ ਪੂਅਰ ਡਿਜ਼ਾਈਨਿੰਗ। ਜਿਹੜੀ ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਹੈ, ਉਹ ਨਾਲ ਨਾਲ ਬੈਟਰ ਕਰੋ। ਸਾਰੇ ਲੋਕਾਂ ਨੂੰ ਚੰਡੀਗੜ੍ਹ ਕਿਵੇਂ ਭੇਜੋਗੇ? ਅੱਜ ਚੰਡੀਗੜ੍ਹ ਮਿਲ ਵੀ ਗਿਆ ਤੇ ਜਲੰਧਰ ਵਾਲਿਆਂ ਨੂੰ ਕੀ ਫਾਇਦਾ ਹੈ? ਉਹਨਾਂ ਨੇ ਤੇ ਇੱਥੇ ਹੀ ਸਕੂਟਰ ਮਾਰਨਾ ਨਾ ਕਿਸੇ ਅਵਾਰਾ ਜਾਨਵਰ 'ਚ, ਇੱਥੇ ਹੀ ਸੱਟਾਂ ਖਾਣੀਆਂ ਨੇ। ਆਪਾਂ ਤਾਂ ਇੱਥੇ ਟੋਇਆਂ ਦੇ ਵਿੱਚ ਗੱਡੀਆਂ ਚਲਾ ਚਲਾ ਕੇ ਉਹਨਾਂ ਦੇ ਸ਼ੌਕ ਅਬਜ਼ਰਵਰਸ ਖਰਾਬ ਕਰਨੇ ਆ, ਇੱਥੇ ਅਸੀਂ ਟਾਇਰ ਖਰਾਬ ਕਰਨੇ ਆ ਗੱਡੀਆਂ ਦੇ। ਇਹਨਾਂ ਨੂੰ ਪੰਜਾਬ ਦਾ ਚੰਡੀਗੜ੍ਹ ਮਿਲਣਾ ਜਾਂ ਨਾ ਮਿਲਣਾ, ਕਿਉਂਕਿ ਲੋਕਾਂ ਨੂੰ ਇਹ ਆ ਵੀ ਮੈਨੂੰ ਕੀ ਮੈਟਰ ਕਰਦਾ ਨਾ।
ਨਹੀਂ matter। ਹਮ।
ਉਹ ਤਾਂ ਠੀਕ ਆ, ਬੈਠੇ ਬੈਠੇ ਤੁਸੀਂ ਅਣਖ ਦੇ ਵਿੱਚੋਂ, ਉਹ ਤੁਹਾਡੀ ਅਣਖ ਨੂੰ ਜਦੋਂ ਟੁੰਬਦੇ ਆ, ਉਦੋਂ ਤਾਂ ਲੋਕ ਯੈਸ ਕਹਿ ਦਿੰਦੇ ਆ, ਪਰ ਅਦਰਵਾਈਜ਼ ਉਹਨਾਂ ਨੂੰ ਪਤਾ ਮੈਨੂੰ ਕੀ ਮਿਲੂਗਾ।